ਅੱਜ ਦੀ ਕਹਾਣੀ ਹੈ ਜੀ ਟੁੰਡੇ ਦੀ ਵਹੁਟੀ। ਪੁਰਾਣੇ ਸਮਿਆਂ ਦੀ ਗੱਲ ਹੈ, ਜਦੋਂ ਪੰਜਾਬ ਦੇ ਪਿੰਡ ਵਿੱਚ ਸਾਦਗੀ ਵਸਦੀ ਸੀ। ਲੋਕ ਮਿੱਟੀ ਦੇ ਨਾਲ ਜੁੜੇ ਹੋਏ ਸਨ ਅਤੇ ਕਿਸਮਤ ਨੂੰ ਰੱਬ ਦੀ ਮਰਜ਼ੀ ਮੰਨ ਲੈ ਕੇ ਸਹਿ ਲੈਂਦੇ ਸਨ। ਉਹਨਾਂ ਹੀ ਦਿਨਾਂ ਵਿੱਚ ਇੱਕ ਪਿੰਡ ਸੀ, ਨਾ ਬਹੁਤਾ ਵੱਡਾ ਨਾ ਬਹੁਤਾ ਛੋਟਾ। ਪਿੰਡ ਦੇ ਚਾਰੇ ਪਾਸੇ ਖੇਤ, ਕਣਕ ਦੇ ਸੁਨਹਿਰੀ ਸਿਰ ਤੇ ਵਿਚਕਾਰ ਕੱਚੇ ਪੱਕੇ ਘਰ। ਇਸ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ, ਜਿਸ ਦਾ ਅਸਲੀ ਨਾਂ ਤਾਂ ਕਿਸੇ ਨੂੰ ਯਾਦ ਨਹੀਂ ਸੀ, ਪਰ ਸਾਰੇ ਉਸ ਨੂੰ ਟੁੰਡਾ ਕਹਿੰਦੇ ਸਨ। ਟੁੰਡਾ ਜਨਮ ਤੋਂ ਅਪਾਹਜ ਨਹੀਂ ਸੀ। ਜਵਾਨੀ ਦੇ ਦਿਨਾਂ ਵਿੱਚ ਉਹ ਪੂਰਾ-ਪੂਰਾ ਤੰਦਰੁਸਤ ਸੀ। ਇੱਕ ਵਾਰੀ ਕਿਸੇ ਜਾਗੀਰਦਾਰ ਦੇ ਖੇਤ ਵਿੱਚ ਕੰਮ ਕਰਦਿਆਂ ਪੁਰਾਣੀ ਚੱਕੀ ਵਿੱਚ ਉਸ ਦਾ ਸੱਜਾ ਹੱਥ ਫਸ ਗਿਆ। ਹੱਥ ਬਚ ਨਾ ਸਕਿਆ। ਉਸ ਦਿਨ ਤੋਂ ਲੋਕਾਂ ਦੀ ਨਜ਼ਰ ਵਿੱਚ ਉਸ ਦੀ ਕਦਰ ਘੱਟ ਹੋ ਗਈ। ਜਿੱਥੇ ਪਹਿਲਾਂ ਲੋਕ ਉਸ ਨੂੰ ਮਿਹਨਤੀ ਮੁੰਡਾ ਕਹਿੰਦੇ ਸਨ, ਹੁਣ ਟੁੰਡਾ ਉਸ ਦੀ ਪਹਿਚਾਣ ਬਣ ਗਈ। ਟੁੰਡੇ ਦੇ ਮਾਂ-ਬਾਪ ਉਸ ਹਾਦਸੇ ਤੋਂ ਕੁਝ ਸਾਲ ਬਾਅਦ ਹੀ ਮਰ ਗਏ। ਘਰ ਵਿੱਚ ਨਾ ਕੋਈ ਵੱਡਾ ਸੀ, ਨਾ ਕੋਈ ਸਹਾਰਾ। ਥੋੜ੍ਹੀ ਜਿਹੀ ਜ਼ਮੀਨ ਸੀ ਜੋ ਕਿਸੇ ਤਰ੍ਹਾਂ ਉਸ ਦਾ ਗੁਜ਼ਾਰਾ ਕਰਵਾ ਦਿੰਦੀ ਸੀ। ਉਹ ਇੱਕ ਹੱਥ ਨਾਲ ਹਲ ਵੀ ਜੋਤ ਲੈਂਦਾ, ਪਸ਼ੂ ਵੀ ਪਾਲ ਲੈਂਦਾ, ਪਰ ਲੋਕਾਂ ਦੀਆਂ ਗੱਲਾਂ ਉਸ ਦੇ ਦਿਲ ਨੂੰ ਕੱਟਦੀਆਂ ਰਹਿੰਦੀਆਂ। ਪਿੰਡ ਦੇ ਚੌਕ ਵਿੱਚ ਬੈਠੇ ਬਜ਼ੁਰਗ ਅਕਸਰ ਕਹਿੰਦੇ, ਹੱਥ ਨਹੀਂ ਰਿਹਾ, ਹੁਣ ਕਿਹੜੀ ਕਿਹੜੀ ਕੁੜੀ ਦੇ ਮਾਪੇ ਧੀ ਦੇਣਗੇ? ਟੁੰਡਾ ਇਹ ਸਭ ਸੁਣਦਾ, ਪਰ ਕਦੇ ਮੂੰਹੋਂ ਬੋਲ ਨਾ ਕੱਢਿਆ। ਰਾਤ ਨੂੰ ਖੱਟ 'ਤੇ ਪਿਆ ਆਰਾਮ ਅਸਮਾਨ ਵੱਲ ਤੱਕਦਾ ਤੇ ਸੋਚਦਾ, ਰੱਬਾ, ਜੇ ਸੁੱਖ ਮੇਰੇ ਨਸੀਬ ਵਿੱਚ ਨਹੀਂ ਤਾਂ ਮਨ ਨੂੰ ਸਬਰ ਤਾਂ ਦੇ। ਦੂਜੇ ਪਾਸੇ ਨੇੜੇ ਨੇੜਲੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ, ਰੂਪੋ। ਰੂਪੋ ਬਚਪਨ ਰੂਪੋ ਦਾ ਬਚਪਨ ਸੁੱਖਾਂ ਨਾਲ ਨਹੀਂ ਲੰਘਿਆ। ਛੋਟੀ ਉਮਰ ਵਿੱਚ ਹੀ ਉਸ ਦੇ ਮਾਂ-ਬਾਪ ਦੋਵੇਂ ਮਰ ਗਏ। ਮਾਪਿਆਂ ਦੇ ਜਾਣ ਮਗਰੋਂ ਉਹ ਆਪਣੇ ਮਾਮੇ ਦੇ ਘਰ ਆ ਗਈ। ਮਾਮਾ-ਮਾਮੀ ਦੇ ਘਰ ਰੋਟੀ ਤਾਂ ਮਿਲ ਜਾਂਦੀ ਸੀ, ਪਰ ਮਮਤਾ ਨਹੀਂ। ਉਹ ਰੂਪੋ ਨੂੰ ਕੰਮ ਵਾਲੀ ਸਮਝਦੇ ਸਨ। ਸਵੇਰ ਤੋਂ ਸ਼ਾਮ ਤੱਕ ਉਹ ਚੁੱਲ੍ਹਾ, ਪਾਣੀ, ਗੋਹਾ, ਪਸ਼ੂ ਸਭ ਕੁਝ ਕਰਦੀ। ਜੇ ਕਦੇ ਥੱਕ ਕੇ ਬੈਠ ਜਾਂਦੀ ਤਾਂ ਮਾਮੀ ਦੀ ਆਵਾਜ਼ ਗੂੰਜਦੀ, ਹੱਥ ਪੈਰ ਨਹੀਂ ਸਹੀ ਨੇ, ਬੈਠਣ ਬੈਠਣ ਲਈ ਨਹੀਂ ਰੱਖੀ। ਰੂਪੋ ਸੁੰਦਰ ਸੀ, ਪਰ ਉਸ ਦੀ ਸੁੰਦਰਤਾ ਵਿੱਚ ਘਮੰਡ ਨਹੀਂ ਸੀ। ਅੱਖਾਂ ਵਿੱਚ ਸਹਿਣਸ਼ੀਲਤਾ, ਚਿਹਰੇ 'ਤੇ ਸੰਘਰ ਸੰਯਮ। ਉਹ ਅਕਸਰ ਸੋਚਦੀ, ਰੱਬਾ, ਮੈਨੂੰ ਕੋਈ ਐਸਾ ਘਰ ਦੇ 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 ਜਿੱਥੇ ਇੱਜ਼ਤ ਮਿਲੇ। ਮਾਮਾ-ਮਾਮੀ ਨੂੰ ਰੂਪੋ ਦੀ ਫਿਕਰ ਨਹੀਂ ਸੀ। ਉਸ ਨੂੰ ਸਿਰਫ਼ ਇਹ ਡਰ ਸੀ ਕਿ ਜਵਾਨ ਹੋ ਰਹੀ ਕੁੜੀ ਘਰ ਵਿੱਚ ਭਾਰ ਬਣ ਜਾਵੇਗੀ। ਇਸ ਲਈ ਉਹ ਹਰ ਵੇਲੇ ਕੋਈ ਨਾ ਕੋਈ ਰਿਸ਼ਤਾ ਲੱਭਦੇ ਰਹਿੰਦੇ। ਇੱਕ ਦਿਨ ਟੁੰਡੇ ਦੇ ਘਰ ਦਾ ਇੱਕ ਆਦਮੀ, ਜੋ ਦੂਰ ਦਾ ਸਾਕ ਸੀ, ਉਸ ਪਿੰਡ ਗਿਆ। ਗੱਲਾਂ-ਗੱਲਾਂ ਵਿੱਚ ਰੂਪੋ ਦੀ ਗੱਲ ਚੱਲੀ। ਉਸ ਨੇ ਕਿਹਾ, ਸਾਡੇ ਪਿੰਡ ਵਿੱਚ ਇੱਕ ਟੁੰਡਾ ਆਦਮੀ ਹੈ।
ਸਾਫ਼ ਦਿਲ ਦਾ, ਮਿਹਨਤੀ, ਵਿਆਹ ਲਈ ਕੁੜੀ ਲੱਭ ਰਿਹਾ ਹੈ। ਮਾਮਾ-ਮਾਮੀ ਨੇ ਪਹਿਲਾਂ ਨੱਕ ਚੜ੍ਹਾਇਆ, "ਟੁੰਡਾ ਇੱਕ ਹੱਥ ਵਾਲਾ?" ਪਰ ਫਿਰ ਸੋਚਿਆ, ਕੁੜੀ ਸਾਡੇ ਸਿਰੋਂ ਉਤਰ ਜਾਵੇਗੀ। ਉਹ ਤੁਰੰਤ ਰਾਜ਼ੀ ਹੋ ਗਏ। ਰੂਪੋ ਨੂੰ ਪੁੱਛਣ ਦੀ ਜ਼ਰੂਰਤ ਵੀ ਨਹੀਂ ਸਮਝੀ। ਜਦੋਂ ਰੂਪੋ ਨੂੰ ਦੱਸਿਆ ਗਿਆ ਕਿ ਉਸ ਦਾ ਵਿਆਹ ਇੱਕ ਅਪਾਹਜ ਆਦਮੀ ਨਾਲ ਤੈਅ ਹੋ ਗਿਆ ਹੈ, ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਡਰ ਉੱਭਰਿਆ। ਪਰ ਫਿਰ ਉਸ ਨੇ ਆਪਣੇ ਮਨ ਨੂੰ ਸਮਝਾਇਆ, ਜੇ ਦਿਲ ਚੰਗਾ ਹੋਵੇ ਤਾਂ ਹੱਥ ਦਾ ਕੀ ਦੋਸ਼? ਵਿਆਹ ਸਾਦਗੀ ਨਾਲ ਹੋ ਗਿਆ। ਨਾ ਢੋਲ ਵੱਜੇ, ਨਾ ਵੱਡੀ ਰੌਣਕ। ਰੂਪੋ ਸਿਰ ਢੱਕ ਕੇ ਟੁੰਡੇ ਦੇ ਘਰ ਆ ਗਈ। ਸਿਰ ਢੱਕ ਕੇ ਟੁੰਡੇ ਦੇ ਘਰ ਆ ਗਈ। ਪਿੰਡ ਦੀਆਂ ਔਰਤਾਂ ਫੁਸਫੁਸਾਉਂਦੀਆਂ, "ਕਿਸਮਤ ਵੀ ਕਿਹੋ ਜਿਹੀ ਹੁੰਦੀ ਏ, ਸੋਹਣੀ ਕੁੜੀ ਟੁੰਡੇ ਦੇ ਪੱਲੇ ਪੈ ਗਈ।" ਪਰ ਟੁੰਡੇ ਨੇ ਰੂਪੋ ਨਾਲ ਕਦੇ ਵੀ ਆਪਣੇ ਅਪਾਹਜ ਹੋਣ ਦਾ ਅਹਿਸਾਸ ਨਹੀਂ ਕਰਵਾਇਆ। ਪਹਿਲੀ ਰਾਤ ਹੀ ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਰੂਪੋ, ਮੈਂ ਗਰੀਬ ਹਾਂ, ਅਧੂਰਾ ਵੀ, ਪਰ ਤੇਰੀ ਇੱਜ਼ਤ ਮੇਰੀ ਜਾਨ ਤੋਂ ਵੱਧ ਹੈ।" ਰੂਪੋ ਦੀਆਂ ਅੱਖਾਂ ਭਰ ਆਈਆਂ। ਉਸ ਨੇ ਮਹਿਸੂਸ ਕੀਤਾ ਕਿ ਇਹ ਘਰ ਭਾਵੇਂ ਛੋਟਾ ਹੈ, ਪਰ ਦਿਲ ਵੱਡਾ ਹੈ। ਅਗਲੇ ਦਿਨ ਅਗਲੇ ਦਿਨਾਂ ਵਿੱਚ ਰੂਪੋ ਨੇ ਘਰ ਨੂੰ ਘਰ ਬਣਾ ਦਿੱਤਾ। ਉਹ ਮਿਹਨਤ ਨਾਲ ਕੰਮ ਕਰਦੀ, ਹੱਸ ਕੇ ਬੋਲਦੀ। ਟੁੰਡਾ ਪਹਿਲੀ ਵਾਰ ਆਪਣੇ ਆਪ ਨੂੰ ਪੂਰਾ ਮਹਿਸੂਸ ਕਰਨ ਲੱਗਾ। ਪਰ ਕਿਸਮਤ ਨੇ ਅਜੇ ਆਪਣਾ ਖੇਡ ਦਿਖਾਉਣਾ ਬਾਕੀ ਸੀ। ਰੂਪੋ ਦੇ ਟੁੰਡੇ ਦੇ ਘਰ ਆਉਣ ਤੋਂ ਬਾਅਦ ਘਰ ਦੀ ਹਵਾ ਹੀ ਬਦਲ ਗਈ ਸੀ। ਪਹਿਲਾਂ ਜਿੱਥੇ ਖਾਮੋਸ਼ੀ ਅਤੇ ਉਦਾਸੀ ਵਸਦੀ ਸੀ, ਹੁਣ ਉੱਥੇ ਸਵੇਰੇ ਚੁੱਲ੍ਹਾ ਚੁੱਲ੍ਹੇ ਦੀ ਅੱਗ ਨਾਲ-ਨਾਲ ਹਾਸੇ ਦੀ ਗੂੰਜ ਵੀ ਹੁੰਦੀ। ਰੂਪੋ ਸਵੇਰੇ ਉੱਠ ਕੇ ਘਰ ਸਾਫ਼ ਕਰਦੀ, ਪਾਣੀ ਭਰਦੀ, ਪਸ਼ੂਆਂ ਨੂੰ ਚਾਰਾ ਦਿੰਦੀ ਅਤੇ ਫਿਰ ਟੁੰਡੇ ਨਾਲ ਖੇਤਾਂ ਵਿੱਚ ਚਲੀ ਜਾਂਦੀ। ਟੁੰਡਾ ਇੱਕ ਹੱਥ ਨਾਲ ਕੰਮ ਕਰਦਾ ਸੀ, ਪਰ ਰੂਪੋ ਉਸ ਦਾ ਦੂਜਾ ਹੱਥ ਬਣ ਗਈ ਸੀ। ਦੋਵੇਂ ਮਿਲ ਕੇ ਕੰਮ ਕਰਦੇ ਤਾਂ ਮਿਹਨਤ ਵੀ ਹਲਕੀ ਲੱਗਦੀ। ਪਿੰਡ ਦੇ ਲੋਕ ਇਹ ਸਭ ਦੇਖ ਕੇ ਹੈਰਾਨ ਸਨ। ਕੁਝ ਔਰਤਾਂ ਕਹਿੰਦੀਆਂ, "ਲੱਗਦਾ ਏ ਟੁੰਡੇ ਦੀ ਕਿਸਮਤ ਜਾਗ ਪਈ ਏ।" ਪਰ ਹਰ ਕੋਈ ਖੁਸ਼ ਨਹੀਂ ਸੀ। ਕੁਝ ਦਿਲਾਂ ਵਿੱਚ ਈਰਖਾ ਵੀ ਪੈਦਾ ਹੋ ਗਈ, ਖ਼ਾਸ ਕਰਕੇ ਉਹਨਾਂ ਔਰਤਾਂ ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਸੀ। ਉਹ ਰੂਪੋ ਦੀ ਸਲੀਕੇਦਾਰੀ ਅਤੇ ਸੁੰਦਰਤਾ ਨੂੰ ਖਟਕਣ ਲੱਗੀਆਂ। ਇੱਕ ਦਿਨ ਪਿੰਡ ਦੇ ਕੂਏ 'ਤੇ ਔਰਤਾਂ ਪਾਣੀ ਭਰ ਰਹੀਆਂ ਸਨ। ਰੂਪੋ ਵੀ ਉੱਥੇ ਗਈ। ਇੱਕ ਔਰਤ ਨੇ ਤਿੱਖੇ ਲਹਿਜੇ ਵਿੱਚ ਕਿਹਾ, "ਰੂਪੋ, ਤੂੰ ਤਾਂ ਬੜੀ ਕਿਸਮਤ ਵਾਲੀ ਨਿਕਲੀ। ਟੁੰਡਾ ਹੈ, ਪਰ ਤੇਰੀਆਂ ਤੇਰੇ ਇਸ਼ਾਰਿਆਂ 'ਤੇ ਨੱਚਦਾ ਏ।" ਰੂਪੋ ਨੇ ਨੀਵੀਂ ਨਿਗਾਹ ਨਾਲ ਜਵਾਬ ਦਿੱਤਾ, "ਭੈਣ ਜੀ, ਘਰ ਸੁੱਖ ਨਾਲ ਚੱਲੇ, ਇਹੀ ਵੱਡੀ ਗੱਲ ਏ।"
ਉਹ ਔਰਤ ਹੱਸ ਪਈ, "ਦੇਖੀਏ ਕਿੰਨੇ ਦਿਨਾਂ ਤੱਕ ਸੁੱਖ ਹੈ।" ਇਹ ਬੋਲ ਹਵਾ ਵਿੱਚ ਘੁਲ ਗਏ, ਪਰ ਰੂਪੋ ਦੇ ਦਿਲ ਵਿੱਚ ਚੁੱਭ ਗਏ। ਫਿਰ ਵੀ ਉਸ ਨੇ ਆਪਣੇ ਆਪ ਨੂੰ ਸਮਝਾਇਆ, "ਲੋਕ ਤਾਂ ਕਹਿੰਦੇ ਹੀ ਰਹਿਣਗੇ।" ਇਹਨਾਂ ਇਹਨਾਂ ਹੀ ਦਿਨਾਂ ਵਿੱਚ ਪਿੰਡ ਵਿੱਚ ਇੱਕ ਅਮੀਰ ਸੌਦਾਗਰ ਆਇਆ। ਉਹ ਸ਼ਹਿਰ ਤੋਂ ਪਿੰਡ-ਪਿੰਡ ਘੁੰਮ ਕੇ ਅਨਾਜ, ਕੱਪੜੇ ਅਤੇ ਹੋਰ ਸਾਮਾਨ ਵੇਚਦਾ ਸੀ। ਉਸ ਦਾ ਨਾਂ ਸੀ ਲਾਲਾ ਹਿਰਦਾ ਰਾਮ। ਸੋਨੇ ਦੀ ਅੰਗੂਠੀ, ਰੇਸ਼ਮੀ ਪੱਗ ਅਤੇ ਅੱਖਾਂ ਵਿੱਚ ਚਲਾਕੀ। ਜਦੋਂ ਲਾਲਾ ਹਿਰਦਾ ਰਾਮ ਦੀ ਨਜ਼ਰ ਰੂਪੋ 'ਤੇ ਪਈ, ਉਹ ਠਿਠਕ ਗਿਆ। ਰੂਪੋ ਮਿੱਟੀ ਦੇ ਘੜੇ ਨਾਲ ਕੂਏ ਤੋਂ ਪਾਣੀ ਭਰ ਕੇ ਆ ਰਹੀ ਸੀ। ਸਾਦਾ ਜਿਹਾ ਸੂਟ, ਸਿਰ ਢਕਿਆ ਹੋਇਆ, ਪਰ ਉਸ ਦੀ ਸਾਦਗੀ ਵਿੱਚ ਇੱਕ ਅਲੱਗ ਹੀ ਨੂਰ ਸੀ। ਲਾਲੇ ਨੇ ਨਾਲ ਖੜ੍ਹੇ ਪਿੰਡ ਵਾਲੇ ਨੂੰ ਪੁੱਛਿਆ, "ਇਹ ਕੁੜੀ ਕੌਣ ਹੈ?" ਉਸ ਆਦਮੀ ਨੇ ਹੱਸ ਕੇ ਕਿਹਾ, "ਟੁੰਡੇ ਦੀ ਵਹੁਟੀ ਹੈ।" ਲਾਲੇ ਨੇ ਅਚੰਭੇ ਨਾਲ ਕਿਹਾ, "ਟੁੰਡੇ ਦੀ?" ਉਸ ਦੀਆਂ ਉਸ ਦੀ ਅੱਖਾਂ ਵਿੱਚ ਚਾਲਾ ਲਾਲਚ ਦੀ ਚਮਕ ਆ ਗਈ। ਉਹ ਸੋਚਣ ਲੱਗਾ, ਇਹੋ ਜਿਹੀਆਂ ਕੁੜੀ ਸੋਹਣੀਆਂ ਕੁੜੀਆਂ ਇੱਕ ਹੱਥ ਵਾਲੇ ਨਾਲ। ਉਸ ਦਿਨ ਤੋਂ ਲਾਲੇ ਦਾ ਧਿਆਨ ਰੂਪੋ 'ਤੇ ਟਿਕ ਗਿਆ। ਉਹ ਹਰ ਰੋਜ਼ ਕਿਸੇ ਨਾ ਕਿਸੇ ਬਹਾਨੇ ਟੁੰਡੇ ਦੇ ਘਰ ਦੇ ਨੇੜੇ ਆਉਂਦਾ, ਕਦੇ ਅਨਾਜ ਵੇਚਣ ਦਾ ਬਹਾਨਾ, ਕਦੇ ਕੱਪੜੇ। ਇੱਕ ਦਿਨ ਜਦੋਂ ਟੁੰਡਾ ਖੇਤਾਂ ਵਿੱਚ ਸੀ, ਲਾਲਾ ਰੂਪੋ ਨੂੰ ਇਕੱਲੀ ਵੇਖ ਕੇ ਬੋਲਿਆ, "ਭੈਣ ਜੀ, ਇਹ ਕੱਪੜਾ ਵੇਖੋ, ਸ਼ਹਿਰ ਤੋਂ ਆਇਆ ਹੈ, ਤੇਰੇ ਲਈ ਤੇਰੇ 'ਤੇ ਜਚੇਗਾ।" ਰੂਪੋ ਨੇ ਸਖ਼ਤੀ ਨਾਲ ਕਿਹਾ, "ਮੈਨੂੰ ਕਿਸੇ ਪਰਾਏ ਨਾਲ ਗੱਲ ਕਰਨ ਦੀ ਲੋੜ ਨਹੀਂ।" ਲਾਲਾ ਹੱਸ ਕੇ ਕਹਿੰਦਾ, "ਅਰੇ, ਮੈਂ ਤਾਂ ਭਲੇ ਨਾਲ ਕਿਹਾ, ਟੁੰਡਾ ਕੀ ਜਾਣੇ ਸੁਹੱਪਣ ਦੀ ਕਦਰ।" ਇਹ ਬੋਲ ਰੂਪੋ ਦੇ ਦਿਲ ਵਿੱਚ ਅੱਗ ਵਾਂਗ ਵਰਗੇ ਲੱਗੇ। ਉਸ ਨੇ ਗੁੱਸੇ ਨਾਲ ਕਿਹਾ, "ਸਾਵਧਾਨ ਰਹਿਓ, ਮੇਰਾ ਪਤੀ ਮੇਰੇ ਲਈ ਸਭ ਕੁਝ ਹੈ।" ਲਾਲਾ ਚੁੱਪ ਹੋ ਗਿਆ, ਪਰ ਉਸ ਦੇ ਮਨ ਦੀ ਨੀਅਤ ਹੋਰ ਕਾਲੀ ਹੋ ਗਈ। ਉਸ ਨੇ ਪਿੰਡ ਦੀਆਂ ਈਰਖਾਊ ਔਰਤਾਂ ਨਾਲ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, "ਟੁੰਡਾ ਰੂਪੋ ਨੂੰ ਕਾਬੂ 'ਚ ਨਹੀਂ ਰੱਖ ਸਕਦਾ, ਇਹ ਕੁੜੀ ਤਾਂ ਸ਼ਹਿਰਾਂ ਲਈ ਬਣੀ ਹੈ।" ਇਹ ਜ਼ਹਿਰ ਹੌਲੀ-ਹੌਲੀ ਪਿੰਡ ਵਿੱਚ ਫੈਲਣ ਲੱਗਾ। ਟੁੰਡੇ ਦੇ ਕੰਨਾਂ ਤੱਕ ਵੀ ਕੁਝ ਗੱਲਾਂ ਪਹੁੰਚੀਆਂ। ਇੱਕ ਦਿਨ ਕਿਸੇ ਨੇ ਤਾਅਨਾ ਮਾਰਿਆ, "ਟੁੰਡੇ, ਆਪਣੀ ਵਹੁਟੀ ਸੰਭਾਲ ਕੇ ਰੱਖੀਂ, ਸੋਹਣੀ ਚੀਜ਼ 'ਤੇ ਨਜ਼ਰਾਂ ਬਹੁਤ ਹੁੰਦੀਆਂ ਨੇ।" ਟੁੰਡਾ ਘਰ ਆਇਆ ਤਾਂ ਚੁੱਪ ਸੀ। ਰੂਪੋ ਨੇ ਮਹਿਸੂਸ ਕੀਤਾ ਕਿ ਕੁਝ ਗ਼ਲਤ ਹੈ। ਉਸ ਨੇ ਹੌਲੀ ਨਾਲ ਪੁੱਛਿਆ, "ਕੀ ਗੱਲ ਹੈ?" ਟੁੰਡੇ ਨੇ ਥੋੜ੍ਹੀ ਦੇਰ ਬਾਅਦ ਕਿਹਾ, "ਲੋਕਾਂ ਦੀਆਂ ਗੱਲਾਂ ਦਿਲ 'ਚ ਚੁੱਭਦੀਆਂ ਨੇ, ਪਰ ਮੈਨੂੰ ਤੇਰੇ 'ਤੇ ਭਰੋਸਾ ਹੈ।" ਰੂਪੋ ਦੀਆਂ ਅੱਖਾਂ ਭਰ ਆਈਆਂ। "ਜੇ ਤੂੰ ਮੇਰੇ 'ਤੇ ਭਰੋਸਾ ਕਰਦਾ ਏਂ ਤਾਂ ਮੈਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ।" ਪਰ ਕਿਸਮਤ ਅਜੇ ਹੋਰ ਇਮਤਿਹਾਨ ਲੈਣਾ ਲੈਣੀ ਸੀ।
ਇੱਕ ਰਾਤ ਲਾਲਾ ਹਿਰਦਾ ਰਾਮ ਨੇ ਟੁੰਡੇ ਦੇ ਘਰ ਦੇ ਨੇੜੇ ਕਿਸੇ ਨੂੰ ਛਾਂ ਵਿੱਚ ਖੜ੍ਹਾ ਵੇਖਿਆ। ਦੂਜੇ ਦਿਨ ਪਿੰਡ ਵਿੱਚ ਅਫ਼ਵਾਹ ਫੈਲ ਗਈ, ਰਾਤ ਨੂੰ ਟੁੰਡੇ ਦੇ ਘਰ ਕੋਈ ਆਇਆ ਸੀ। ਗੱਲਾਂ ਵਧਦੀਆਂ ਗਈਆਂ। ਟੁੰਡੇ ਦੇ ਦਿਲ ਵਿੱਚ ਹਲਕੀ ਜਿਹੀ ਦਰਾਰ ਪੈ ਗਈ। ਉਹ ਰੂਪੋ ਵੱਲ ਵੇਖਦਾ, ਪਰ ਕੁਝ ਨਾ ਪੁੱਛ ਪਰ ਕੁਝ ਪੁੱਛਦਾ ਨਹੀਂ। ਰੂਪੋ ਇਹ ਸਭ ਮਹਿਸੂਸ ਕਰ ਰਹੀ ਸੀ। ਉਸ ਨੇ ਸੋਚ ਲਿਆ ਕਿ ਸੱਚ ਦਾ ਸਾਹਮਣਾ ਕਰਨਾ ਪਵੇਗਾ। ਉਸ ਰਾਤ ਉਸ ਨੇ ਟੁੰਡੇ ਨੂੰ ਕਿਹਾ, "ਜੇ ਤੂੰ ਚਾਹੁੰਦਾ ਏਂ, ਮੈਂ ਪਿੰਡ ਦੇ ਸਭ ਲੋਕਾਂ ਸਾਹਮਣੇ ਸੱਚ ਰੱਖਾਂਗੀ।" ਟੁੰਡੇ ਨੇ ਡੂੰਘੀ ਟੁੰਡੇ ਨੇ ਡੂੰਘੀ ਸਾਹ ਲਈ। ਸੱਚ ਆਪਣੇ ਆਪ ਸਾਹਮਣੇ ਆ ਜਾਂਦਾ ਏ। ਪਰ ਕੀ ਸੱਚ ਸਮੇਂ 'ਤੇ ਸਾਹਮਣੇ ਆਵੇਗਾ? ਕੀ ਟੁੰਡੇ ਦਾ ਭਰੋਸਾ ਕਾਇਮ ਰਹੇਗਾ ਜਾਂ ਲਾਲਾ ਦੀ ਚਾਲ ਕਾਮਯਾਬ ਹੋਵੇਗੀ? ਪਿੰਡ ਵਿੱਚ ਅਫ਼ਵਾਹ ਅੱਗ ਵਾਂਗ ਫੈਲ ਗਈ। ਜਿਸ ਗੱਲ ਦੀ ਸ਼ੁਰੂਆਤ ਇੱਕ ਛੋਟੀ ਜਿਹੀ ਫੁਸਫੁਸਾਹਟ ਨਾਲ ਹੋਈ ਸੀ, ਉਹ ਹੁਣ ਹਰ ਚੌਪਾਲ, ਹਰ ਕੂਏ, ਹਰ ਗਲੀ ਵਿੱਚ ਗੂੰਜਣ ਲੱਗੀ ਸੀ। ਕੋਈ ਕਹਿੰਦਾ, ਰਾਤ ਨੂੰ ਟੁੰਡੇ ਦੇ ਘਰ ਕੋਈ ਸਾਇਆ ਦੇਖਿਆ ਗਿਆ। ਕੋਈ ਹੋਰ ਗੱਲ ਵਧਾ ਕੇ ਕਹਿੰਦਾ, ਸਾਇਆ ਨਹੀਂ, ਕੋਈ ਮਰਦ ਸੀ। ਲਾਲਾ ਹਿਰਦਾ ਰਾਮ ਚੁੱਪਚਾਪ ਇਹ ਸਭ ਵੇਖ ਰਿਹਾ ਸੀ। ਉਸ ਦੇ ਮਨ ਵਿੱਚ ਇੱਕ ਕਾਲੀ ਖੁਸ਼ੀ ਸੀ। ਉਹ ਜਾਣਦਾ ਸੀ ਕਿ ਸ਼ੱਕ ਮਨੁੱਖ ਨੂੰ ਅੰਦਰੋਂ ਖਾ ਜਾਂਦਾ ਹੈ। ਟੁੰਡਾ ਅੰਦਰੋਂ ਟੁੱਟ ਰਿਹਾ ਸੀ। ਉਹ ਰੂਪੋ 'ਤੇ ਭਰੋਸਾ ਕਰਦਾ ਸੀ, ਪਰ ਪਿੰਡ ਦੀਆਂ ਗੱਲਾਂ ਉਸ ਦੇ ਮਨ ਨੂੰ ਹਿਲਾ ਰਹੀਆਂ ਸਨ। ਰਾਤ ਨੂੰ ਖਾਟ ਖੱਟ 'ਤੇ ਲੇਟ ਕੇ ਉਹ ਅੱਖਾਂ ਖੋਲ੍ਹੀ ਛੱਤ ਵੱਲ ਤੱਕ ਰਿਹਾ ਸੀ। ਨੀਂਦ ਉਸ ਤੋਂ ਕੋਹਾਂ ਦੂਰ ਸੀ। ਰੂਪੋ ਸਭ ਕੁਝ ਸਮਝ ਰਹੀ ਸੀ। ਉਸ ਨੇ ਸੋਚਿਆ, ਜੇ ਅੱਜ ਚੁੱਪ ਰਹੀ ਤਾਂ ਕੱਲ੍ਹ ਇਹ ਚੁੱਪੀ ਮੇਰੇ ਸੁਭਾਅ ਨੂੰ ਦਾਗ ਲਾ ਦੇਵੇਗੀ। ਅਗਲੇ ਦਿਨ ਸਵੇਰੇ ਹੀ ਪਿੰਡ ਦੇ ਕੁਝ ਬਜ਼ੁਰਗ ਟੁੰਡੇ ਦੇ ਘਰ ਆ ਗਏ। ਉਹਨਾਂ ਵਿੱਚ ਸਰਪੰਚ ਵੀ ਸੀ। ਸਰਪੰਚ ਲਹਿ ਗੰਭੀਰ ਲਹਿਜੇ ਵਿੱਚ ਸਰਪੰਚ ਨੇ ਕਿਹਾ, "ਟੁੰਡੇ, ਪਿੰਡ ਵਿੱਚ ਗੱਲਾਂ ਚੱਲ ਰਹੀਆਂ ਨੇ, ਪੰਚਾਇਤ ਬੁਲਾਉਣੀ ਪਵੇਗੀ।" ਟੁੰਡੇ ਨੇ ਸਿਰ ਝੁਕਾ ਲਿਆ। "ਜੋ ਤੁਸੀਂ ਠੀਕ ਸਮਝੋ।" ਰੂਪੋ ਨੇ ਸਿੱਧੀ ਨਿਗਾਹ ਨਾਲ ਕਿਹਾ, "ਸਰਪੰਚ, ਪੰਚਾਇਤ ਵਿੱਚ ਸਭ ਸੱਚ ਹੀ ਬੋਲਾਂਗਾ।" ਉਸ ਦਿਨ ਸ਼ਾਮ ਨੂੰ ਪਿੰਡ ਦੀ ਚੌਪਾਲ 'ਤੇ ਪੰਚਾਇਤ ਲੱਗੀ। ਪਿੰਡ ਦੇ ਮਰਦ ਇਕੱਠੇ ਹੋ ਗਏ। ਔਰਤਾਂ ਦੂਰ ਖੜ੍ਹੀਆਂ, ਪਰ ਅੱਖਾਂ ਟਿਕਾਈਆਂ ਹੋਈਆਂ। ਹਵਾ ਵਿੱਚ ਇੱਕ ਭਾਰ ਸੀ, ਇੱਜ਼ਤ ਦਾ ਭਾਰ। ਸਰਪੰਚ ਨੇ ਗੱਲ ਸ਼ੁਰੂ ਕੀਤੀ, "ਟੁੰਡੇ ਦੀ ਵਹੁਟੀ 'ਤੇ ਦੋਸ਼ ਲੱਗੇ ਨੇ, ਪਿੰਡ ਦੀ ਇੱਜ਼ਤ ਦਾ ਸਵਾਲ ਏ।" ਲਾਲਾ ਹਿਰਦਾ ਰਾਮ ਅੱਗੇ ਆਇਆ। ਉਸ ਨੇ ਬਣਾਵਟੀ ਅਫ਼ਸੋਸ ਨਾਲ ਕਿਹਾ, "ਮੈਂ ਤਾਂ ਕੁਝ ਨਹੀਂ ਕਹਿਣਾ ਚਾਹੁੰਦਾ ਸੀ, ਪਰ ਮੈਂ ਆਪਣੀਆਂ ਅੱਖਾਂ ਨਾਲ ਰਾਤ ਨੂੰ ਕਿਸੇ ਨੂੰ ਘਰੋਂ ਕਿਸੇ ਨੂੰ ਘਰ ਕੋਲ ਵੇਖਿਆ। "ਕੌਣ ਸੀ?" ਕਿਸੇ ਨੇ ਪੁੱਛਿਆ। ਲਾਲੇ ਨੇ ਮੋਢੇ ਝਟਕਾ ਕੇ ਹਨੇਰਾ ਸੀ, ਪਰ ਆਦਮੀ ਜ਼ਰੂਰ ਸੀ। ਭੀੜ ਵਿੱਚ ਫੁਸਫੁਰਾਹਟ ਹੋ ਗਈ। ਟੁੰਡੇ ਦਾ ਦਿਲ ਧੜਕਣ ਲੱਗਾ। ਉਸ ਨੇ ਰੂਪੋ ਵੱਲ ਵੇਖਿਆ। ਰੂਪੋ ਦੀਆਂ ਅੱਖਾਂ ਸ਼ਾਂਤ ਸਨ, ਪਰ ਅੰਦਰ ਅੱਗ ਸੀ। ਸਰਪੰਚ ਨੇ ਰੂਪੋ ਨੂੰ ਪੁੱਛਿਆ, "ਕੁਝ ਕਹਿਣਾ ਏ?" ਰੂਪੋ ਅੱਗੇ ਵਧੀ। ਉਸ ਦੀ ਆਵਾਜ਼ ਕੰਬੀ, "ਨਹੀਂ। ਮੇਰੇ 'ਤੇ ਦੋਸ਼ ਝੂਠੇ ਨੇ। ਮੈਂ ਆਪਣੀ ਇੱਜ਼ਤ 'ਤੇ ਕੋਈ ਦਾਗ਼ ਨਹੀਂ ਸਹਿੰਦੀ।" ਇੱਕ ਬਜ਼ੁਰਗ ਨੇ ਕਿਹਾ, "ਫਿਰ ਪਰਖ ਦੇਣੀ ਪਵੇਗੀ।" ਪੁਰਾਣੇ ਸਮਿਆਂ ਦੀ ਰੀਤ ਸੀ ਅੱਗ ਦੀ ਪਰਖ। ਜੇ ਔਰਤ ਸੱਚੀ ਹੋਵੇ, ਅੱਗ ਵੀ ਨੁਕਸਾਨ ਨਹੀਂ ਕਰਦੀ। ਲੋਕਾਂ ਦਾ ਇਹ ਵਿਸ਼ਵਾਸ ਸੀ। ਟੁੰਡੇ ਦਾ ਦਿਲ ਡੁੱਬ ਗਿਆ। "ਨਹੀਂ, ਇਹ ਜ਼ੁਲਮ ਏ।" ਪਰ ਰੂਪੋ ਨੇ ਉਸਦਾ ਹੱਥ ਫੜ ਲਿਆ। "ਜੇ ਮੇਰੀ ਇੱਜ਼ਤ ਸੱਚੀ ਏ, ਤਾਂ ਮੈਨੂੰ ਡਰ ਨਹੀਂ।" ਚੌਪਾਲ ਦੇ ਵਿਚਕਾਰ ਅੱਗ ਜਲਾਈ ਗਈ। ਲਪਟਾਂ ਉੱਚੀਆਂ ਚੜ੍ਹੀਆਂ। ਔਰਤਾਂ ਦੀਆਂ ਅੱਖਾਂ ਭਰ ਆਈਆਂ। ਟੁੰਡੇ ਦੇ ਮੱਥੇ ਤੋਂ ਪਸੀਨਾ ਟਪਕਣ ਲੱਗਾ। ਰੂਪੋ ਨੇ ਰੱਬ ਦਾ ਨਾਂ ਲਿਆ, ਪੱਗ ਸੰਭਾਲੀ ਅਤੇ ਅੱਗ ਵੱਲ ਕਦਮ ਵਧਾਇਆ। ਪਰ ਪਲ ਹਵਾ ਜਿਵੇਂ ਰੁਕ ਗਈ ਹੋਵੇ। ਉਸ ਪਲ ਹਵਾ ਜਿਵੇਂ ਰੁਕ ਗਈ ਹੋਵੇ। ਜਿਵੇਂ ਹੀ ਰੂਪੋ ਅੱਗ ਦੇ ਨੇੜੇ ਪਹੁੰਚੀ, ਅਚਾਨਕ ਇੱਕ ਆਵਾਜ਼ ਗੂੰਜੀ, "ਰੁਕੋ!" ਸਭ ਨੇ ਪਿੱਛੇ ਮੁੜ ਕੇ ਵੇਖਿਆ। ਇੱਕ ਨੌਜਵਾਨ ਦੌੜਦਾ ਆ ਰਿਹਾ ਸੀ। ਉਹ ਲਾਲੇ ਦਾ ਨੌਕਰ ਸੀ। ਉਸ ਦਾ ਚਿਹਰਾ ਫਿੱਕਾ ਪਿਆ ਸੀ। ਉਸ ਨੇ ਹਫ਼ਦੇ ਹੋਏ ਕਿਹਾ, "ਸੱਚ ਮੈਂ ਨਹੀਂ ਛੁਪਾ ਸਕਦਾ। ਉਸ ਰਾਤ ਮੈਂ ਹੀ ਟੁੰਡੇ ਦੇ ਘਰ ਕੋਲ ਸੀ। ਲਾਲੇ ਨੇ ਮੈਨੂੰ ਭੇਜਿਆ ਸੀ, ਅਫ਼ਵਾਹ ਫੈਲਾਉਣ ਲਈ।" ਚੌਪਾਲ ਵਿੱਚ ਸੰਨਾਟਾ ਛਾ ਗਿਆ। ਲਾਲਾ ਚੀਕਿਆ, "ਝੂਠ ਬੋਲਦਾ ਏ!" ਪਰ ਨੌਕਰ ਨੇ ਸਿਰ ਝੁਕਾ ਕੇ ਕਿਹਾ, "ਮਾਲਕ, ਗੁਨਾਹ ਦਾ ਭਾਰ ਮੇਰੇ ਤੋਂ ਨਹੀਂ ਝੱਲਿਆ ਗਿਆ।" ਸਰਪੰਚ ਨੇ ਲਾਲੇ ਵੱਲ ਤਿੱਖੀ ਨਿਗਾਹ ਨਾਲ ਵੇਖਿਆ, "ਕੀ ਇਹ ਸੱਚ ਏ?" ਲਾਲੇ ਦੇ ਮੂੰਹੋਂ ਬੋਲ ਨਾ ਨਿਕਲਿਆ। ਉਸ ਦੀ ਚਾਲ ਫੇਲ੍ਹ ਹੋ ਗਈ ਸੀ। ਸਰਪੰਚ ਨੇ ਐਲਾਨ ਕੀਤਾ, "ਰੂਪੋ ਬੇਦਾਗ਼ ਏ। ਦੋਸ਼ ਲਗਾਉਣ ਵਾਲਾ ਦੋਸ਼ੀ ਏ।" ਲਾਲੇ ਨੂੰ ਪਿੰਡੋਂ ਕੱਢ ਦਿੱਤਾ ਗਿਆ। ਲੋਕਾਂ ਨੇ ਸ਼ਰਮ ਨਾਲ ਸਿਰ ਝੁਕਾ ਲਏ। ਟੁੰਡਾ ਅੱਗੇ ਵਧਿਆ ਅਤੇ ਰੂਪੋ ਦੇ ਪੈਰਾਂ ਵਿੱਚ ਡਿੱਗ ਪਿਆ। "ਮੈਨੂੰ ਮਾਫ਼ ਕਰ ਦੇ। ਇੱਕ ਪਲ ਲਈ ਵੀ ਸ਼ੱਕ ਕਰਨਾ ਮੇਰਾ ਗੁਨਾਹ ਸੀ।" ਰੂਪੋ ਨੇ ਉਸ ਨੂੰ ਚੁੱਕ ਲਿਆ। "ਭਰੋਸਾ ਵੀ ਵਿਆਹ ਦੀ ਨੀਂਹ ਹੁੰਦਾ ਏ।" ਉਸ ਦਿਨ ਤੋਂ ਬਾਅਦ ਟੁੰਡੇ ਅਤੇ ਰੂਪੋ ਦੀ ਇੱਜ਼ਤ ਪਿੰਡ ਵਿੱਚ ਦੁੱਗਣੀ ਹੋ ਗਈ। ਲੋਕ ਜੋ ਕਦੇ ਤਾਅਨੇ ਮਾਰਦੇ ਸਨ, ਹੁਣ ਸਲਾਮ ਕਰਦੇ ਨੇ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।